ਸਾਡੇ ਕੌਮ ਦੇ ਕੰਮ ਆਉਣ ਲਈ, ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ, ਉਹ ਤੁਹਾਡੇ ਨਾਲ 2-4 ਮਿੰਟ ਸਾਂਝੀਆਂ ਕਰਨੀਆਂ। ਵੀਰੋ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਲੋੜ ਕਿਉਂ ਪਈ ਹੈ? ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਗੁਰਧਾਮਾਂ ਦੀ ਰਾਖੀ ਲਈ, ਸਿੱਖ ਕੌਮ ਦੀ ਚੜ੍ਹਦੀ ਕਲਾ ਲਈ, ਸਿੱਖ ਕੌਮ ਦੇ ਮਸਲਿਆਂ ਦੇ ਹੱਲ ਲਈ ਸਾਡੇ ਪੁਰਖਿਆਂ ਨੇ, ਸਾਡੇ ਬਜ਼ੁਰਗਾਂ ਨੇ, ਲੀਡਰਾਂ ਨੇ ਕੀਤੀ। ਕੀ ਅੱਜ ਸ਼੍ਰੋਮਣੀ ਅਕਾਲੀ ਦਲ ਉਹਨਾਂ ਚੀਜ਼ਾਂ ਤੇ ਪਹਿਰਾ ਦੇ ਰਿਹਾ ਹੈ? ਅੱਜ ਅਸੀਂ ਉਹ ਸਾਰੀਆਂ ਚੀਜ਼ਾਂ ਛੱਡ ਕੇ ਸਿਰਫ ਤੇ ਸਿਰਫ ਸੱਤਾ ਤੱਕ ਸੀਮਿਤ ਰਹਿ ਗਏ, ਜਿਸ ਕਾਰਨ ਸੰਗਤ ਹੈ ਜਿਹੜੀ ਉਹ ਆਪਣੀ ਮਾਂ ਪਾਰਟੀ ਤੋਂ ਬੇਮੁਖ ਹੋਈ ਔਰ ਅਸੀਂ ਅੱਜ ਦੂਜੀਆਂ ਪਾਰਟੀਆਂ ਵਰਗੇ ਲੋਕਾਂ ਨੂੰ ਦਿਖਣ ਲੱਗੇ ਕਿ ਜੇ ਕਹਿ ਲਈਏ ਕਿ ਦੁਨੀਆ ਨਾਲੋਂ ਵੀ ਭੈੜੇ ਦਿਖਣ ਲੱਗੇ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਤੇ ਜੋ ਰਾਹ ਲੱਭਿਆ ਗਿਆ, ਜੋ ਹੁਕਮਨਾਮਾ ਸਾਹਿਬ ਜਾਰੀ ਹੋਏ ਔਰ ਹੁਕਮਨਾਮਾ ਸਾਹਿਬ ਨੂੰ ਬੜੇ ਵਿੰਗੇ ਟੇਢੇ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਲੋਕ। ਹੈਰਾਨੀ ਦੀ ਗੱਲ ਹੈ ਕਿ ਹੁਕਮਨਾਮਾ ਸਾਹਿਬ ਇਹ ਜਾਰੀ ਹੋਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕੌਮ ਦੀ, ਪੰਜਾਬ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹੀ ਲਫ਼ਜ਼ ਸੀ, ਜੇ ਮੈਂ ਗਲਤ ਨਹੀਂ ਕਹਿੰਦਾ, ਜੇ ਗਲਤ ਕਹਿੰਦਾ ਤਾਂ ਦੱਸ ਦਿਓ। ਜਦੋਂ ਲੀਡਰਸ਼ਿਪ ਨੈਤਿਕ ਅਧਿਕਾਰ ਹੀ ਗਵਾ ਚੁੱਕੀ ਹੈ, ਫਿਰ ਜੇ ਅਸੀਂ ਉਹੀ ਬੰਦੇ ਦੁਬਾਰਾ ਪ੍ਰਧਾਨ ਬਣਨ ਤੇ ਫੇਰ ਕਹਿਣ ਕਿ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਫਿਰ ਇਹ ਤੋਂ ਹਾਸੋਹੀਣੀ ਔਰ ਸ਼ਰਮਨਾਕ ਗੱਲ ਕੀ ਹੋ ਸਕਦੀ? ਫਿਰ ਉਸ ਹੁਕਮਨਾਮਾ ਸਾਹਿਬ ਨੂੰ ਕਿਵੇਂ ਪੇਸ਼ ਕੀਤਾ ਜਾ ਰਿਹਾ ਲੋਕਾਂ ਨੂੰ? ਕਹਿੰਦੇ ਜੀ ਕਮੇਟੀ ਤਾਂ ਨਿਗਰਾਨ ਕਮੇਟੀ ਸੀ। ਆਹ ਪਵਿੱਤਰ ਸਥਾਨ ਤੇ ਖੜੇ ਆ, ਹੁਕਮਨਾਮਾ ਸਾਹਿਬ ਦੀਆਂ ਸਾਰਿਆਂ ਕੋਲੇ WhatsApp ਤੇ ਕਾਪੀਆਂ ਹੋਣਗੀਆਂ, ਪੜ੍ਹ ਲਿਓ। ਇੱਕ ਵੀ ਲਫ਼ਜ਼ ਕਿਤੇ ਨਿਗਰਾਨ ਦਾ ਲਿਖਿਆ ਹੋਵੇ ਹੁਕਮਨਾਮਾ ਸਾਹਿਬ 'ਚ, ਅਸੀਂ ਅੱਗੇ ਕਮੇਟੀ ਸਾਰੀ ਪਾਸੇ ਹਟ ਕੇ ਕੰਮ ਛੱਡ ਦਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਔਰ ਆਹ ਪੰਜ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜਿਹੜੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਪ੍ਰਧਾਨ ਦੀ ਚੋਣ ਕਰਾਏ ਔਰ ਆਪਣੀ ਅਗਵਾਈ 'ਚ ਕਰਾਵੇ, ਡਮੀ ਭਰਤੀ ਨਾ ਹੋਵੇ, ਆਧਾਰ ਕਾਰਡ ਦੇ ਨੰਬਰ ਉਹਤੇ ਲਿਖੇ ਹੋਣ, ਪ੍ਰੋਪਰ ਭਰਤੀ ਹੋਵੇ, ਚੋਣ ਕਰਾ ਕੇ ਪ੍ਰਧਾਨ ਦੀ ਚੋਣ ਹੋਵੇ।
ਉਹ ਬੋਲੀ ਜਾਂਦੇ ਨੇ। ਫਿਰ ਇੱਕ ਹੋਰ ਸੋਸ਼ਲ ਮੀਡੀਆ ਰਾਹੀਂ ਆਪਣੇ ਖਰੀਦੇ ਹੋਏ ਲੋਕਾਂ ਰਾਹੀਂ ਕੰਮ ਕੀਤਾ ਜਾ ਰਿਹਾ ਹੈ ਕਿ ਜੀ ਬਾਗੀ ਬਾਗੀ ਧੜਾ। ਵੀਰੋ, ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਨੇ, ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਤਾਂ ਬਾਗੀ ਕਹਿੰਦੇ ਨੇ, ਔਰ ਆਪਣੇ ਆਪ ਨੂੰ ਕਿ ਅਸੀਂ ਬੜੇ ਗੁਰਸਿੱਖ ਹਾਂ ਔਰ ਬੜੇ ਅਸੀਂ ਪਵਿੱਤਰ ਹਾਂ। ਤੋ ਇਹ ਫੈਸਲਾ ਹੁਣ ਸੰਗਤ ਨੇ ਕਰਨਾ ਹੈ। ਅਸੀਂ ਪੰਜੇ ਮੈਂਬਰ ਸਾਹਿਬਾਨ ਤੁਹਾਨੂੰ ਆਪਣੇ ਵੱਲੋਂ ਇਸ ਗੱਲ ਦਾ ਭਰੋਸਾ ਦਿਵਾਉਂਦੇ ਹਾਂ ਕਿ ਸਾਡਾ ਕਿਸੇ ਦਾ ਕੋਈ ਮਨੋਰਥ ਨਹੀਂ। ਅਸੀਂ ਨਿਰੋਲ ਗੁਰੂ ਨੂੰ ਸਮਰਪਿਤ ਹੋ ਕੇ ਫੈਸਲੇ ਲਏ ਨੇ। ਰਾਜਨੀਤੀ ਨੂੰ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਹਾਂ, ਪਾਸੇ ਰੱਖ ਕੇ ਧਰਮ ਨੂੰ ਸਨਮੁਖ ਹੋ ਕੇ ਫੈਸਲੇ ਲਏ ਨੇ। ਇਸ ਕਰਕੇ ਇਹ ਕੋਈ ਵਡਿਆਈ, ਕੋਈ ਜਿੱਤ ਹਾਰ ਜਾਂ ਕਿਸੇ ਕਿਸਮ ਦਾ ਕੋਈ ਮਸਲਾ, ਲੜਾਈ ਦਾ ਮਸਲਾ ਨਹੀਂ ਹੈ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਮਸਲਾ ਹੈ। ਜੇ ਅਸੀਂ ਸਿੱਖ ਕੌਮ ਅੱਜ ਸਰਵਉੱਚਤਾ ਅਕਾਲ ਤਖਤ ਸਾਹਿਬ ਨੂੰ ਕਾਇਮ ਰੱਖਣ ਵਿੱਚ ਨਾਕਾਮ ਰਹਿ ਜਾਂਦੇ ਹਾਂ, ਵੈਸੇ ਤਾਂ ਗੁਰੂ ਮਹਾਰਾਜ ਨੇ ਆਪ ਕਿਰਪਾ ਕਰਨੀ ਹੈ, ਹੋਣਾ ਨਹੀਂ, ਪਰ ਉਹ ਇੱਕ ਉਲਾਂਭਾ ਹੋਊਗਾ ਕੌਮ ਨੂੰ ਬਹੁਤ ਵੱਡਾ। ਇਸ ਕਰਕੇ ਅੱਜ ਸਿੱਖ ਕੌਮ ਨੂੰ ਲੋੜ ਹੈ ਕਿ ਸਾਰੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੌਮ ਨੂੰ ਇੱਕ ਪੰਥ ਪ੍ਰਵਾਨ ਲੀਡਰਸ਼ਿਪ ਦਈਏ। ਉਹ ਲੀਡਰਸ਼ਿਪ ਜਿਹਦਾ ਕੋਈ ਆਪਦਾ ਸਵਾਰਥ ਨਾ ਹੋਵੇ, ਉਹ ਲੀਡਰਸ਼ਿਪ ਜਿਹੜੀ ਪੈਸੇ ਕਮਾਉਣ ਪਿੱਛੇ ਨਾ ਤੁਰੀ ਹੋਵੇ, ਜਿਹੜੀ ਰੇਤਾ ਬਜਰੀ, ਸ਼ਰਾਬ ਦੇ ਠੇਕੇ ਜਾਂ ਹੋਰ ਕਿਸਮ ਦੇ ਕੰਮਾਂ ਨਾਲ ਅਕਾਲੀ ਦਲ ਨੂੰ ਕਲੰਕਿਤ ਨਾ ਕਰੇ, ਜਿਹੜੀ ਲੋਕਾਂ ਦੀ ਔਰ ਪੰਥ ਦੀ ਸੇਵਾ ਨੂੰ ਸਮਰਪਿਤ ਹੋਵੇ। ਅਸੀਂ ਉਹ ਲੀਡਰਸ਼ਿਪ ਕੌਮ ਨੂੰ ਦੇਣੀ ਹੈ ਔਰ ਅਸੀਂ ਤੁਹਾਨੂੰ ਵਚਨ ਦਿੰਦੇ ਹਾਂ, ਜਿੰਨਾ ਸਾਡਾ ਪੰਜ ਮੈਂਬਰੀ ਕਮੇਟੀ ਦਾ ਰੋਲ ਹੋਊਗਾ, ਅਸੀਂ ਤੁਹਾਨੂੰ ਕੋਈ ਐਸੀ ਸ਼ਖਸੀਅਤ ਜਿਹਨੂੰ ਪੰਥ ਬੜੇ ਚਾਅ ਨਾਲ ਪ੍ਰਵਾਨ ਕਰੂਗਾ, ਉਹ ਲੀਡਰਸ਼ਿਪ ਦੇਵਾਂਗੇ। ਇਸ ਗੱਲ ਦਾ ਤੁਹਾਨੂੰ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਉਂਦੇ। ਦੂਸਰੀ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਵੀਰੋ, ਭਰਤੀ ਹੈ ਜਿਹੜੀ, ਭਰਤੀ ਇੱਕ ਜ਼ਰੀਆ ਸਾਡੇ ਕੋਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਲੋਕਾਂ ਤੱਕ ਲੈ ਕੇ ਜਾਣ ਦਾ। ਸਾਡੀ ਭਰਤੀ ਜਿਹੜੀ ਕਮੇਟੀ ਪਰਚੀ ਹੈ ਮੈਂਬਰਸ਼ਿਪ ਦੀ, ਉਹਦੇ ਤੇ ਵੀ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਅਕਾਲ ਸਿੱਖ ਕੌਮ ਦੀ ਸ਼ਾਨ। ਥੱਲੇ ਕਮੇਟੀ ਦੇ ਨਾਮ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨ ਕਮੇਟੀ ਵੀ ਲਿਖਿਆ ਹੈ। ਕੋਈ ਵੀ ਵਿਅਕਤੀ ਜਦੋਂ ਪੜ੍ਹਦਾ ਦੇਖਦਾ ਤਾਂ ਅਕਾਲ ਤਖਤ ਸਾਹਿਬ ਦਾ ਪ੍ਰਚਾਰ, ਹੁਕਮਨਾਮਾ ਸਾਹਿਬ ਦੇ ਪ੍ਰਚਾਰ ਦੀ ਗੱਲ ਵੀ ਕੀਤੀ ਜਾ ਸਕਦੀ ਹੈ ਔਰ ਸਿੱਖ ਸਿਧਾਂਤਾਂ ਦੀ ਉਸ ਜ਼ਰੀਏ ਅਸੀਂ ਕਰ ਸਕਦੇ ਹਾਂ। ਸੋ ਲੋਕ ਕਿਸੇ ਵੀ ਜਾਓ, ਬਹੁਤ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ, ਪਰ ਗੱਲ ਬਿਲਕੁਲ ਇੱਥੇ ਆਪਣੇ ਸਰਦਾਰ ਜੀ ਉਹਨਾਂ ਨੇ ਕੀਤੀ ਸੀ ਖੜੇ ਹੋ ਕੇ ਕਿ ਉਸ ਲੈਵਲ ਤੱਕ ਅਸੀਂ ਸ਼ਾਇਦ ਪਹੁੰਚ ਨਹੀਂ ਕਰ ਰਹੇ। ਸੋ ਪਹੁੰਚ ਆਪਾਂ ਕਰਨੀ ਹੈ, ਉਹ ਪਹੁੰਚ ਆਪਾਂ ਪ੍ਰੋਪਰ ਢੰਗ ਨਾਲ ਸੰਗਤ ਤੱਕ ਲੈ ਕੇ ਜਾਣ ਦਾ ਉਪਰਾਲਾ ਕਰੀਏ। ਪਿੰਡ ਪੱਧਰ ਦੀਆਂ ਕਮੇਟੀਆਂ ਬਣਨ, ਬੂਥ ਪੱਧਰ ਦੀਆਂ ਬਣਨ, ਹਲਕਾ ਵਾਈਜ਼ ਵੀ ਬਣਨ ਔਰ ਉਹ ਕੰਮ ਕੀਤਾ ਜਾਵੇ। ਕਮੇਟੀਆਂ ਇਹ ਨਹੀਂ ਵੀ ਆਪਾਂ ਕਮੇਟੀ ਬਣਾ ਲਈ, ਅਖਬਾਰ 'ਚ ਖਬਰ ਲੱਗ ਗਈ ਤੇ ਆਪਾਂ ਮੁੜ ਕੇ ਘਰੇ ਬਹਿ ਗਏ। ਸੋ ਅੱਜ ਪਾਰਟੀ ਤੋਂ ਉੱਪਰ ਉੱਠ ਕੇ ਲੋਕ ਆਪਾਂ ਨੂੰ ਸਹਿਯੋਗ ਦੇ ਰਹੇ ਨੇ। ਸਿੱਧੂਪੁਰ ਸਾਹਿਬ ਹੁਣੀ ਆਏ ਨੇ। ਇਸ ਪਰਿਵਾਰ ਦਾ, ਇਸ ਜਥੇਬੰਦੀ ਦਾ ਬਹੁਤ ਵੱਡਾ ਰੋਲ ਹੈ ਕਿਸਾਨੀ ਸੰਘਰਸ਼ ਔਰ ਹਮੇਸ਼ਾ ਸਿੱਖੀ ਨੂੰ ਵੀ ਸਮਰਪਿਤ ਰਹੇ ਨੇ। ਅਕਾਲ ਤਖਤ ਸਾਹਿਬ ਕਰਕੇ ਆਏ ਨੇ, ਕਿਸੇ ਬੰਦੇ ਕਰਕੇ ਨਹੀਂ ਆਏ, ਨਾ ਲੀਡਰ ਕਰਕੇ ਆਏ ਨੇ ਕਿਸੇ ਕਰਕੇ, ਨਾ ਕੋਈ ਸਾਡੇ ਕਰਕੇ ਆਏ। ਸਰਦਾਰ ਅਮਰੀਕ ਸਿੰਘ ਹੋਣੀ ਬੈਠੇ ਨੇ, ਪੰਥਕ ਲਹਿਰ ਸੇਵਾ ਨਿਭਾਉਂਦੇ ਨੇ, ਉਹ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਏ। ਇਸ ਕਰਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ ਆਉਣ ਵਾਲੇ ਸਮੇਂ 'ਚ। ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਪੰਜ ਮੈਂਬਰੀ ਕਮੇਟੀ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ, ਅਸੀਂ ਚਾਹੇ ਭਾਈ ਰਣਜੀਤ ਸਿੰਘ ਜੀ ਨੇ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੈ ਜਾਂ ਹੋਰ ਵੱਡੇ ਪਲੇਟਫਾਰਮ ਤੇ ਸਮੁੱਚੀ ਪੰਥਕ ਏਕਤਾ ਇਕੱਠੀ ਕਰਨੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਹਜ਼ਾਰਾਂ ਕਰੋੜਾਂ ਦਾ ਬਜਟ ਹੈ, ਉਸ ਪੈਸੇ ਨੂੰ ਸਿੱਖੀ ਦੀ ਸੇਵਾ ਲਈ ਕਿਵੇਂ ਵਰਤਿਆ ਜਾ ਸਕਦਾ, ਉਸ ਪੈਸੇ ਨਾਲ ਸਿੱਖੀ ਦਾ ਕੀ ਸੁਧਾਰ ਕੀਤਾ ਜਾ ਸਕਦਾ, ਉਹਦੇ ਤੇ ਫੋਕਸ ਕਰਨ ਵਾਲੇ ਲੋਕ ਸਾਡੇ ਪੰਥ ਪ੍ਰਵਾਨ ਦੀ ਲੀਡਰਸ਼ਿਪ ਹੋਵੇ। ਇਸ ਕਿਸਮ ਦਾ ਆਪਾਂ ਨਿੱਕੀਆਂ ਗੱਲਾਂ ਛੱਡ ਕੇ ਕਿ ਟਿਕਟ ਕਿਹਨੂੰ ਮਿਲਣਾ, ਕਿਹਨੇ ਮੈਂਬਰ ਬਣਨਾ, ਵੱਡੇ ਸੰਦਰਭ 'ਚ ਵੱਡੀ ਸੋਚ ਰੱਖ ਕੇ ਸਾਨੂੰ ਕੰਮ ਕਰਨਾ ਪੈਣਾ, ਨਿੱਜ ਛੱਡਣਾ ਪੈਣਾ ਸਾਰੇ ਲੀਡਰਾਂ ਨੂੰ। ਖਾਸ ਤੌਰ ਤੇ ਲੋਕਾਂ ਨੇ ਛੱਡਿਆ ਹੋਇਆ, ਲੀਡਰਾਂ ਦਾ ਇਹਦੇ ਤੋਂ ਲੀਡਰਸ਼ਿਪ ਲੱਭਣ ਲੱਗ ਜਾਣਗੇ। ਸੋ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪੂਰਨ ਰੂਪ ਵਿੱਚ ਕੌਮ ਨੂੰ ਸਮਰਪਿਤ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਔਰ ਭਾਵਨਾ ਨੂੰ ਮੁੱਖ ਰੱਖ ਕੇ ਅਸੀਂ ਕੰਮ ਕਰਾਂਗੇ। ਔਰ ਤੁਹਾਨੂੰ ਇਹ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹ ਪਵਿੱਤਰ ਧਰਤੀ ਨੇ ਬੜੇ ਵੱਡੇ ਇਤਿਹਾਸ ਸਿਰਜੇ ਨੇ, ਐਸਾ ਇਤਿਹਾਸ ਕਿਤੇ ਸਿਰਜਿਆ ਨਹੀਂ ਗਿਆ। ਇੱਥੇ ਧਰਮ ਨਿਰਪੱਖਤਾ ਦੀ ਮਿਸਾਲ ਵੀ ਦੇਖਣ ਨੂੰ ਮਿਲੀ। ਇੱਥੇ ਦੀਵਾਨ ਟੋਡਰਮੱਲ ਨੇ ਵੀ ਇਤਿਹਾਸ ਸਿਰਜਿਆ, ਸਾਰੀ ਜਾਇਦਾਦ ਲੇਖੇ ਲਾ ਕੇ ਮੋਹਰਾਂ ਖੜੀਆਂ ਕਰਕੇ ਸੰਸਕਾਰ ਲਈ ਜਗ੍ਹਾ ਦੇ ਦਿੱਤੀ ਸਾਹਿਬਜ਼ਾਦਿਆਂ ਨੂੰ। ਇੱਥੇ ਨਵਾਬ ਸ਼ੇਰ ਖਾਨ ਮਲੇਰਕੋਟਲਾ ਮੁਸਲਮਾਨ ਹੋਣ ਦੇ ਨਾਤੇ ਉਹਨੇ ਵੀ ਆਦਾ ਨਾਰਾ ਮਾਰਿਆ। ਉਸ ਭਾਵਨਾ ਨਾਲ ਅਸੀਂ ਸਾਰੀ ਟੀਮ ਨੇ ਕੰਮ ਕਰਨਾ। ਇਸ ਵਿੱਚ ਹਿੰਦੂ ਵੀਰ, ਮੁਸਲਿਮ ਵੀਰ, ਸਿੱਖ ਭਾਈਚਾਰਾ, ਹਰ ਜਾਤ ਹਰ ਕੌਮ ਦੇ ਲੋਕਾਂ ਦੀ ਸ਼ਮੂਲੀਅਤ ਅਸੀਂ ਕਰਨੀ ਹੈ।
ਤਾਂ ਕਿ ਇਹ ਪੰਜਾਬੀਆਂ ਦੀ ਇੱਕ ਧਰਮ ਨਿਰਪੱਖ ਪਾਰਟੀ ਦੇ ਰੂਪ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਅਸਲੀ ਰੂਪ ਹੈ ਜਿਹੜਾ ਉਹ ਲੋਕਾਂ ਦੇ ਸਾਹਮਣੇ ਆਵੇ। ਇਹ ਸਿਰਫ ਸੱਤਾ ਦੀ ਭਾਈਵਾਲ ਨਹੀਂ ਹੋਊਗੀ, ਇਹ ਜਮਾਤ ਪੰਥ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਔਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਰੋਲ ਮਾਡਲ ਮੰਨ ਕੇ ਉਸ ਤਰ੍ਹਾਂ ਦੀ ਭਾਵਨਾ ਨਾਲ ਜਿਹੜਾ ਹੈ ਕੰਮ ਕਰੂਗਾ। ਇੱਥੇ ਸਾਰੇ ਧਰਮ ਵੀ ਸੁਰੱਖਿਅਤ ਹੋਣਗੇ, ਹਰ ਜਾਤ ਹਰ ਕੌਮ ਵੀ ਸੁਰੱਖਿਅਤ ਹੋਵੇਗੀ। ਸੋ ਇਸ ਕਰਕੇ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਆਗੂ ਸਾਹਿਬਾਨ ਨਾਲ ਸਲਾਹ ਮਸ਼ਵਰਾ ਕੀਤਾ ਕਿ 10 ਤਰੀਕ, 10 ਮਈ ਦਿਨ ਸ਼ਨੀਵਾਰ ਨੂੰ ਆਪਾਂ ਇੱਕ ਪ੍ਰੋਗਰਾਮ ਵੱਡੇ ਪੱਧਰ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰੱਖਣਾ, ਔਰ ਉਹ ਜਗ੍ਹਾ ਜਿਹੜੀ ਉਹ ਲੀਡਰਸ਼ਿਪ ਤੈਅ ਕਰ ਲੂਗੀ। ਸੁਨੇਹੇ ਵੀ ਤੁਹਾਨੂੰ ਲਾਉਣਗੇ ਕਿ ਕਿੱਥੋਂ ਕਿੱਥੋਂ ਆਪਾਂ ਸੰਗਤ ਕਿਵੇਂ ਪਹੁੰਚਣਾ। ਮੈਂ ਧੰਨਵਾਦ ਕਰਦਾ ਲਿਬੜਾ ਸਾਹਿਬ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਬੱਸਾਂ ਦਾ ਸਹਿਯੋਗ ਦੇਣ ਦਾ ਉਹਨਾਂ ਨੇ ਐਲਾਨ ਕੀਤਾ। ਹੋਰ ਸੱਜਣਾਂ ਨੇ ਵੀ 10-10 ਬੱਸਾਂ ਦਾ ਕੀਤਾ। ਸੋ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਪਰੰਤੂ ਸੰਗਤ ਨੂੰ ਲੈ ਕੇ ਆਉਣਾ ਔਰ ਸੰਗਤ ਸਾਰੀ ਉੱਥੇ ਪ੍ਰੋਗਰਾਮ ਵਿੱਚ ਸ਼ਾਮਲ ਹੋਵੇ, ਉਹਦੇ ਲਈ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਪਿੰਡਾਂ ਵਿੱਚ ਆਪੋ ਆਪਣੇ ਪੱਧਰ ਤੇ ਇੱਕ ਭਰਤੀ ਦਾ ਵੀ ਮਾਹੌਲ ਬਣਾਈਏ। ਆਪਣੇ ਕੋਲ 15 ਦਿਨ ਨੇ, 15 ਦਿਨਾਂ ਦੇ ਆਪਾਂ ਭਰਤੀ ਦੀਆਂ ਕਾਪੀਆਂ ਵੀ ਵਧੀਆ ਢੰਗ ਨਾਲ ਵੰਡ ਕੇ ਕਰ ਸਕਦੇ ਹਾਂ। ਨਾਲੇ ਉਸ ਦਿਨ ਦੀ ਡੇਟ ਦਾ, ਟਾਈਮ ਦਾ, ਜਗ੍ਹਾ ਦਾ ਜਿਹੜਾ ਹੈ ਉਹ ਦੱਸ ਕੇ ਸੰਗਤ ਨੂੰ ਇਕੱਠ ਲਈ ਵੀ ਪ੍ਰੇਰਿਆ ਜਾਣਾ। ਇਸ ਕਰਕੇ ਫਤਿਹਗੜ੍ਹ ਸਾਹਿਬ ਭਾਵੇਂ ਜ਼ਿਲ੍ਹਾ ਓਡਾ ਵੱਡਾ ਨਹੀਂ, ਛੋਟਾ ਹੈ, ਪਰ ਇਸ ਧਰਤੀ ਦਾ ਬਹੁਤ ਵੱਡੇ ਇਤਿਹਾਸ ਸਿਰਜੇ ਨੇ ਔਰ ਇਸ ਮੂਵਮੈਂਟ ਵਿੱਚ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਬਹਾਲੀ ਲਈ, ਸਰਵਉੱਚਤਾ ਲਈ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਐਡਾ ਵੱਡਾ ਇਕੱਠ ਕਰੀਏ, ਜਿਹਦਾ ਸਮੁੱਚੇ ਪੰਜਾਬ ਦੇ ਨਹੀਂ, ਸਮੁੱਚੇ ਸਿੱਖ ਜਗਤ ਵਿੱਚ ਇੱਕ ਐਸਾ ਸੁਨੇਹਾ ਜਾਵੇ ਕਿ ਜੋ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਇਹ ਮੁਹਿੰਮ ਵੱਡੇ ਪੱਧਰ ਤੇ ਜਿਹਨੂੰ ਹੁਲਾਰਾ ਮਿਲਿਆ, ਉਹ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਇੱਕ ਲੋਕ ਲਹਿਰ ਬਣੇ, ਸਿੱਖ ਜਗਤ ਦੀ ਲੋਕ ਲਹਿਰ ਬਣੇ। ਇਸ ਗੱਲ ਨੂੰ ਦਾ ਸੁਨੇਹਾ ਜਿਹੜਾ ਤੁਹਾਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਦੇਵੋਗੇ। ਔਰ ਮੈਂ ਦੋ ਗੱਲਾਂ ਕਰਕੇ ਆਪਣੀ ਬੇਨਤੀ ਸਮਾਪਤ ਕਰਦਾ। ਇੱਕ ਤਾਂ ਵੀਰੋ, ਅਕਾਲੀ ਦਲ ਦੀ ਲੀਡਰਸ਼ਿਪ ਦਾ ਅੱਜ ਐਡਾ ਜਨਾਜ਼ਾ ਨਿਕਲ ਚੁੱਕਿਆ, ਹੈਰਾਨੀ ਹੁੰਦੀ ਹੈ ਜਦੋਂ ਇਹਨਾਂ ਦੇ ਭਾਸ਼ਣ ਸੁਣਦੇ ਆ। ਮੈਂ 13 ਤਰੀਕ ਨੂੰ ਵਿਸਾਖੀ ਦੇ ਭਾਸ਼ਣ ਦੀ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਠੀਕ ਕਿਹਾ ਕਿ ਤੂੰ ਭਗੌੜਾ ਦਲ ਕਹੋ, ਕਿ ਉਹ ਸਟੇਜ ਤੋਂ ਬੋਲਿਆ ਜਾ ਰਿਹਾ ਤਲਵੰਡੀ ਸਾਬੋ ਦੀ ਤੋਂ ਕਿ ਸਾਡੇ ਸਿੰਘ ਸਾਹਿਬਾਨ ਬੀਜੇਪੀ ਦੇ ਇਸ਼ਾਰੇ ਤੇ ਕੰਮ ਕਰਦੇ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਬਾਰੇ ਇਸ ਕਿਸਮ ਦੀ ਭਾਸ਼ਾ ਵਰਤਣ, ਤਾਂ ਮੈਂ ਸਮਝਦਾ ਵੀ ਸਾਡੀਆਂ ਸੰਸਥਾਵਾਂ ਦੀ ਰਾਖੀ ਕੌਣ ਕਰੂਗਾ?
ਸਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈ ਕਿ ਇਹਨਾਂ ਸੰਸਥਾਵਾਂ ਦੀ ਰਾਖੀ ਕਿਹਨੇ ਕਰਨੀ ਹੈ ਤੇ ਅਸੀਂ ਜ਼ਬਾਨ 'ਚ ਬੋਲ ਕੀ ਰਹੇ ਹਾਂ। 12 ਤਰੀਕ ਨੂੰ ਆਮ ਇਜਲਾਸ ਸੀ ਅੰਮ੍ਰਿਤਸਰ ਸਾਹਿਬ ਵਿਖੇ, ਉੱਥੇ ਕੀ ਕਿਹਾ ਜਾ ਰਿਹਾ? ਕਹਿੰਦੇ ਜੀ 27 ਚ ਸਰਕਾਰ ਪੱਕੀ ਹੈ, ਜੇ ਸਰਕਾਰ ਨਾ ਬਣੀ ਤਾਂ ਅਸੀਂ ਸਭ ਕੁਝ ਛੱਡ ਦਿਆਂਗੇ। ਕੀ ਸ਼੍ਰੋਮਣੀ ਅਕਾਲੀ ਦਲ ਦਾ ਮਨੋਰਥ ਸਿਰਫ ਸਰਕਾਰ ਬਣਾਉਣੀ ਹੈ? ਸਰਕਾਰ ਤਾਂ ਫਿਰ ਵੀ ਚੱਲ ਰਹੀ ਹੈ, ਸਰਕਾਰ ਤਾਂ ਪਹਿਲਾਂ ਕਾਂਗਰਸ ਦੀ ਵੀ ਸੀ। ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਸਿੱਖ ਸੰਸਥਾਵਾਂ ਦੀ ਰਾਖੀ ਕਰਨਾ, ਸਿੱਖ ਹੱਕਾਂ ਦੀ ਪਹਿਰੇਦਾਰੀ ਕਰਨੀ, ਸਿੱਖਾਂ ਦੇ ਮਸਲਿਆਂ ਦਾ ਹੱਲ ਕਰਨਾ। ਬੰਦੀ ਸਿੰਘਾਂ ਦੀ ਗੱਲ ਹੋਈ ਹੈ, ਸਾਡੀਆਂ ਸੰਸਥਾਵਾਂ ਵਿੱਚ ਦਖਲ ਦਿੱਤੇ ਜਾ ਰਹੇ ਨੇ। ਹਜ਼ੂਰ ਸਾਹਿਬ ਦੇ ਬੋਰਡ 'ਚ RSS ਦੇ ਬੰਦੇ ਭਰਤੀ ਕਰਤੇ, ਦਿੱਲੀ ਕਮੇਟੀ ਤੇ ਕਬਜ਼ਾ ਕਰ ਲਿਆ, ਹਰਿਆਣੇ ਦੀ ਕਮੇਟੀ ਤੋੜਤੀ। ਇਹ ਚੀਜ਼ਾਂ ਨਹੀਂ ਜਿਹਦੇ ਅਕਾਲੀ ਦਲ ਨੇ ਲੜਨਾ, ਉਹ ਤਾਂ ਅਸੀਂ ਛੱਡਤੀਆਂ ਸਾਰੀਆਂ। ਸਿਰਫ ਇੱਕ ਟੋਲਾ ਜਿਹਾ ਬਣਾਇਆ ਹੋਇਆ ਜਿਹੜਾ ਨੂੰ ਇਸ ਗੱਲ ਤੇ ਖੁਸ਼ ਰੱਖਣ ਲਈ ਕਿ 27 ਸਰਕਾਰ ਬਣਾਵਾਂਗੇ, ਤੁਹਾਨੂੰ ਫੇਰ ਸਾਰਾ ਕੁਝ ਉਵੇਂ ਲੁੱਟਣ ਖਾਣ ਨੂੰ ਸਮਾਨ ਮਿਲ ਜੂਗਾ। ਇਹ ਅਕਾਲੀ ਦਲ ਨਹੀਂ ਹੈ ਵੀਰੋ। ਅਕਾਲੀ ਦਲ ਤਾਂ ਇੱਕ ਮੂਵਮੈਂਟ ਹੈ ਜਿਹੜੀ ਪੰਥ ਔਰ ਪੰਜਾਬ ਦੇ ਭਲੇ ਲਈ ਕੰਮ ਕਰਨਾ ਚਾਹੁੰਦੀ। ਉਸ ਤਰ੍ਹਾਂ ਦੀ ਲੀਡਰਸ਼ਿਪ ਔਰ ਉਸ ਤਰ੍ਹਾਂ ਦੀ ਮੂਵਮੈਂਟ ਹੈ ਜਿਹੜੀ ਤੁਹਾਨੂੰ ਪੰਥ ਨੂੰ ਦੇਵਾਂਗੇ, ਇਸ ਗੱਲ ਦਾ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ। ਸੋ ਇਸ ਕਰਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ 10 ਤਰੀਕ ਨੂੰ 10 ਵਜੇ ਸਥਾਨ ਹੈ ਜਿਹੜਾ ਉਹ ਲੀਡਰਸ਼ਿਪ ਆਪੇ ਤੈਅ ਕਰ ਲੂਗੀ। ਔਰ ਇੱਕ ਪੰਜੋਲੀ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਦਫ਼ਤਰ ਹੈ ਜਿਹੜਾ ਉਹ ਅਸੀਂ ਉੱਥੇ ਡਿਸਾਈਡ ਕਰ ਲਿਆ ਤੇ ਬਬਲ ਜੀ ਉੱਥੇ ਬੈਠਿਆ ਕਰਨਗੇ। ਉੱਥੇ ਪੱਕੇ ਤੌਰ ਤੇ ਕੋਈ ਟਾਈਮ ਚਾਹੇ 2 ਘੰਟੇ ਲਈ ਰੱਖ ਲਈਏ, ਡੇਲੀ ਰੱਖਿਆ ਜਾਵੇ, ਜਿਹਦੇ ਨਾਲ ਕਿਸੇ ਵੀ ਬਿਲਕੁਲ ਬਹੁਤ ਐਸੇ ਸੱਜਣ ਆਉਂਦੇ ਨੇ ਜਿਨ੍ਹਾਂ ਦੀ ਕਿਤੇ ਲੀਡਰਸ਼ਿਪ ਨਾਲ ਕਿਸੇ ਨਾਲ ਘੱਟ ਵੱਧ ਬਣਦੀ ਵੀ ਹੁੰਦੀ ਹੈ, ਪਰ ਉਹ ਪੰਥ ਨੂੰ ਸਮਰਪਿਤ ਹੁੰਦੇ ਨੇ। ਸਾਨੂੰ ਬਹੁਤ ਐਸੇ ਸੱਜਣਾਂ ਦੇ ਫੋਨ ਆਉਂਦੇ ਨੇ। ਸੁਬਾਹ ਵੀ ਮੈਨੂੰ ਕਿਸੇ ਖੰਨੇ ਤੋਂ ਸੱਜਣ ਦਾ ਫੋਨ ਆਇਆ ਸੀ ਵੀ ਅਸੀਂ ਪੰਜ ਕਾਪੀਆਂ ਲੈ ਕੇ ਜਾਣੀਆਂ ਨੇ, ਮੈਂ ਉਹਨਾਂ ਦੀਆਂ ਕਾਪੀਆਂ ਉੱਪਰ ਦੀਆਂ ਕਰਕੇ ਆਇਆ। ਇਸ ਕਰਕੇ ਜਿੱਥੇ ਕਿਤੇ ਸਾਡੇ ਰੂਟ ਤੇ ਆ ਜਾਂਦਾ, ਅਸੀਂ ਵੀ ਫੜਾ ਦਿੰਦੇ ਹਾਂ। ਤੁਸੀਂ ਵੀ ਆਪਦੇ ਟਿਕਾਣੇ ਤੇ ਰੱਖੋ, ਜਿਹਨੇ ਸਿੱਧੀਆਂ ਲੈ ਕੇ ਜਾਣੀਆਂ ਨੇ ਸਿੱਧੀਆਂ ਵੀ ਲਿਆ ਸਕਦਾ। ਜਿਹੜੇ ਲੀਡਰਸ਼ਿਪ ਰਾਹੀਂ ਇਹਨਾਂ ਦਾ ਰਾਬਤਾ ਉਹ ਲੀਡਰਸ਼ਿਪ ਤੋਂ ਲੈ ਲੈਣ, ਤਾਂ ਕਿ ਭਰਤੀ ਕਿਸੇ ਵਿਅਕਤੀ ਵਿਸ਼ੇਸ਼ ਦੀ ਜਾਂ ਕਿਸੇ ਧੜੇ ਦੀ ਭਰਤੀ ਨਹੀਂ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਹੈ। ਜੋ ਵੀ ਕੋਈ ਵਿਅਕਤੀ ਇਹਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ, ਉਹ ਇਹਦਾ ਮੈਂਬਰ ਬਣੇਗਾ, ਬਣੂਗਾ, ਉਹਨੂੰ ਅਹੁਦੇ ਵੀ ਮਿਲਣਗੇ, ਸਤਿਕਾਰ ਵੀ ਮਿਲੂਗਾ। ਇਹ ਕਿਸੇ ਅਦਾਰੇ ਦਾ ਨਹੀਂ ਹੈ ਕਿਸੇ ਦੀ ਵੀ ਆਪਾਂ ਇੱਕ ਧੜੇ ਦੀ ਭਰਤੀ ਕਰਕੇ ਉਹੀ ਡੈਲੀਗੇਟ ਬਣਾ ਕੇ ਆਪਾਂ ਫਲਾਣੇ ਨੂੰ ਪ੍ਰਧਾਨ ਬਣਾਉਣਾ। ਇਸ ਕਰਕੇ ਤਕਰੀਬਨ 2000 ਤੋਂ ਉੱਪਰ 2200-2300 ਕਾਪੀਆਂ ਸਾਡੀਆਂ ਸਿੱਧੀਆਂ ਡਾਇਰੈਕਟ ਲੋਕਾਂ ਨੇ ਮਿਸ ਕਾਲ ਮਾਰ ਕੇ ਵੀ ਲਈਆਂ। 2200 ਕਾਪੀ ਦਾ ਮਤਲਬ ਹੈ ਕਿ 2,20,000 ਦੀ ਭਰਤੀ।
ਸੋ ਉਹ ਤਾਂ ਹੋ ਰਹੀ ਹੈ ਜੇ ਲੋਕਾਂ ਨੂੰ ਇੰਟਰਸਟ ਹੈ ਔਰ ਲੋਕ ਆਪ ਖੁਦ ਲੈ ਰਹੇ ਨੇ। ਉਸ ਤਰ੍ਹਾਂ ਦੀ ਭਰਤੀ ਨਹੀਂ ਹੈ ਕਿ ਇੱਕ ਲੀਡਰ ਕੋਲੇ 100 ਕਾਪੀ ਚਲੀ ਗਈ, ਉਹੀ ਭਰੀ ਜਾਊਗੀ, ਉਹੀ ਡੈਲੀਗੇਟ ਦਊਗਾ ਤੇ ਉਹੀ, ਉਹ ਤਰੀਕਾ ਨਹੀਂ ਹੈ। ਕੋਈ ਵੀ ਵਿਅਕਤੀ ਨਿੱਜੀ ਤੌਰ ਤੇ ਕਿਸੇ ਆਪਣਾ ਸੁਨੇਹੇ ਰਾਹੀਂ ਵੀ ਸਾਤੋਂ ਕਾਪੀ ਮੰਗਦਾ ਤੇ ਉਹਨੂੰ ਮਿਲੇਗੀ, ਉਹ ਆਪਦੀ ਕਾਪੀ ਭਰ ਕੇ ਮੈਂਬਰ ਬਣ ਸਕਦਾ। ਅਹੁਦੇਦਾਰ ਬਣਨਾ ਵੀ ਉਹਦਾ ਹੱਕ ਹੈ। ਚਲੋ ਜੋ ਸਿਸਟਮ ਬਣਨਾ ਪਾਰਟੀ ਦਾ, ਉਹਦੇ ਲਿਹਾਜ਼ ਨਾਲ ਉਹਦੇ ਮਿਲਣੇ ਨੇ, ਪਰੰਤੂ ਹਰੇਕ ਨੂੰ ਮੈਂਬਰ ਬਣ ਕੇ ਆਪਦੀ ਉਸ ਪ੍ਰਕਿਰਿਆ ਸ਼ਾਮਲ ਹੋਣ ਦਾ ਅਧਿਕਾਰ ਰਹੂਗਾ। ਇਸ ਗੱਲ ਦਾ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਸੋ ਮੈਂ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ, ਜੱਜ ਸਾਹਿਬ ਬੈਠੇ ਨੇ, ਚੀਮਾ ਸਾਹਿਬ, ਪ੍ਰਦੀਪ ਜੀ, ਸਾਰੇ ਟਿਬੜਾ ਸਾਹਿਬ, ਪੰਜੋਲੀ ਸਾਹਿਬ, ਸਾਰੇ ਇਹਨਾਂ ਦੀ ਟੀਮ ਦਾ, ਸਾਰੇ ਆਗੂ ਸਾਹਿਬਾਨ ਦਾ, ਗੁਰਤੇਜ ਸਿੰਘ ਹੋਣੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਦੋਨੋਂ ਵੱਡੇ ਲੀਡਰ ਸਾਹਿਬਾਨ ਚੰਦੂਮਾਜਰਾ ਸਾਹਿਬ, ਰਖੜਾ ਸਾਹਿਬ, ਸਾਰਿਆਂ ਦਾ ਕੋਟਨ ਕੋਟ ਧੰਨਵਾਦ, ਜਥੇਦਾਰ ਸੰਤਾ ਸਿੰਘ ਜੀ ਹੋਣੀ ਔਰ ਅਸੀਂ ਸਾਰੀ ਟੀਮ ਪੰਜੇ ਮੈਂਬਰ ਸਾਹਿਬਾਨ ਤੁਹਾਨੂੰ ਫੇਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਭਾਵੇਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਹੈ, ਲੀਡਰਾਂ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਤਾਂ ਖਾਸ ਤੌਰ ਤੇ ਉੱਠ ਚੁੱਕਿਆ ਹੈ, ਪਰ ਤੁਹਾਨੂੰ 2-4 ਮਹੀਨਿਆਂ ਇੱਕ ਐਸਾ ਸੈਟਅਪ ਸ਼੍ਰੋਮਣੀ ਅਕਾਲੀ ਦਲ ਦਾ ਪੰਥ ਪ੍ਰਵਾਨਿਤ ਬਣਾ ਕੇ ਦੇਵਾਂਗੇ ਜਿਹਦੇ ਤੇ ਕੌਮ ਵੀ ਮਾਣ ਕਰੂਗੀ, ਸੰਵਿਧਾਨ ਵੀ ਐਸਾ ਦੇਵਾਂਗੇ ਜਿਹਦੇ 'ਚ ਪ੍ਰਧਾਨ ਹੋਊਗਾ, ਮੁੱਖ ਮੰਤਰੀ ਦਾ ਚਿਹਰਾ ਅੱਡ ਹੋਊਗਾ, ਪਾਰਲੀਮੈਂਟਰੀ ਬੋਰਡ ਦਾ ਚੇਅਰਮੈਨ ਅੱਡ ਹੋਊਗਾ, ਕੋਈ ਸਾਬਤ ਸੂਰਤ ਤੋਂ ਬਿਨਾਂ ਐਮਐਲਏ ਨਹੀਂ ਹੋਊਗਾ ਅਕਾਲੀ ਦਲ ਦਾ। ਇਸ ਕਿਸਮ ਦੀਆਂ ਇੱਕ ਪਰਿਵਾਰ ਇੱਕੋ ਹੀ ਟਿਕਟ ਹੋਊਗੀ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪੰਥਕ ਰੂਪ ਵਿੱਚ ਦੇਖਣ ਨੂੰ ਮਿਲਣਗੀਆਂ ਜਿਹਦੇ ਤੇ ਵਰਕਰ ਔਰ ਕੌਮ ਮਾਣ ਕਰਨਗੇ। ਸੋ ਤੁਹਾਡਾ ਸਾਰਿਆਂ ਦਾ ਵੱਡੀ ਗਿਣਤੀ 'ਚ ਪਹੁੰਚਣ ਲਈ ਧੰਨਵਾਦ। ਅਸੀਂ ਤਾਂ ਸਿਰਫ ਨੁਮਾਇੰਦਾ ਹੜੀ ਦਾ ਸੀ, ਇਸ ਕਰਕੇ ਥੋੜ੍ਹੇ ਸੱਜਣਾਂ ਨੂੰ ਬੁਲਾਇਆ, ਤੁਸੀਂ ਵੱਡੀ ਗਿਣਤੀ 'ਚ ਪਹੁੰਚੇ ਹੋ। ਹੱਥ ਬੰਨ੍ਹ ਕੇ ਬੇਨਤੀ ਹੈ ਕਿ 10 ਦੀਆਂ ਮੀਟਿੰਗਾਂ ਦੀ ਤਿਆਰੀ ਆਪੋ ਆਪਣੇ ਹਲਕਾ ਪੱਧਰ ਤੇ ਜ਼ਰੂਰ ਕਰਿਓ ਔਰ ਵੱਡੇ ਪੱਧਰ ਤੇ ਉਹ ਕਾਨਫਰੰਸ ਕਰੀਏ। ਔਰ ਇੱਕ ਗੱਲ ਰਹਿ ਗਈ ਸੀ, ਦੇਸ਼ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਤਿੰਨ ਮਤੇ ਆਪਾਂ ਪੜ੍ਹੇ ਨੇ, ਮੈਂ ਬੇਨਤੀ ਕਰਦਾ ਪ੍ਰੈਸ ਨੂੰ ਉਹ ਵੀ ਸ਼ਾਮਲ ਕਰੋ, ਜੋ ਪਹਿਲਗਾਮ ਵਿਖੇ।